ਸੋ ਕਿਸਾਨ ਵੀਰੋ, ਆਪਾਂ ਵਹਿੜਾਂ ਦੀ ਵੀਡੀਓ ਬਣਾਉਣ ਆਏ ਸੀ ਬਾਈ ਗਗਜੀਤ ਕੋਲੇ, ਤੇ ਇੱਥੇ ਬਾਈ ਜੀ ਵੈਲਡਿੰਗ ਦਾ ਕੰਮ ਕਰੀ ਜਾਂਦੇ ਸੀ, ਨਾਲ ਸ਼ੈੱਡ ਤਿਆਰ ਕਰੀ ਜਾਂਦੇ ਸੀ ਤੇ ਥੱਲੇ ਪਸ਼ੂਆਂ ਵਾਸਤੇ ਰੋਕਾਂ, ਪਸ਼ੂ ਖੁੱਲੇ ਛੱਡਣ ਵਾਸਤੇ ਵਧੀਆ ਸੈਟਅਪ ਤਿਆਰ ਕੀਤਾ ਬਾਈ ਨੇ। ਸੋ ਸੋਚਿਆ ਤੁਹਾਨੂੰ ਵੀ ਜ਼ਰੂਰ ਦਿਖਾਈਏ, ਤੇ ਆਓ ਬਾਈਆਂ ਨੂੰ ਮਿਲਾਉਂਦੇ ਆ। ਤੁਹਾਨੂੰ ਜੇ ਕਿਸੇ ਹੋਰ ਵੀਰ ਨੇ ਵੀ ਅਜਿਹਾ ਸਿਸਟਮ ਤਿਆਰ ਕਰਨਾ ਹੋਵੇ ਜਾਂ ਉੱਪਰ ਸ਼ੈੱਡ ਪਵਾਉਣਾ ਹੋਵੇ ਜਾਂ ਕਿਸੇ ਤਰ੍ਹਾਂ ਦਾ ਵੀ ਇਹ ਕੰਮ ਕਰਵਾਉਣਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦਾ ਹੈ। ਬਾਈ ਜੀ ਨੂੰ ਮਿਲਦੇ ਆ ਜੀ। ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸਿਓ ਜੀ।
ਰੇਸ਼ਮ ਸਿੰਘ ਹੈ ਜੀ।
ਅੱਛਾ, ਤੇ ਆਪਣੇ ਦੂਸਰੇ ਸਾਥੀ ਦਾ ਜੀ ਨਾਮ?
ਉਹਦਾ ਨਾਂ ਹੈਗਾ ਜੀ ਰਮਨਦੀਪ ਸਿੰਘ ਜੀ।
ਅੱਛਾ, ਤੇ ਆਪਾਂ ਜੀ ਇਹ ਵੈਲਡਿੰਗ ਦਾ ਕੰਮ ਕਰਦੇ ਆ ਨਾ ਜੀ?
ਹਾਂਜੀ ਹਾਂਜੀ।
ਤੇ ਕੀ ਕੀ ਤਿਆਰ ਕਰਦੇ ਆ ਜੀ ਆਪਾਂ?
ਮੈਂ ਵੈਲਡਿੰਗ ਦਾ ਕੋਈ ਵੀ ਕੰਮ ਹੋਵੇ ਜੀ, ਰਿਪੇਅਰ ਦਾ, ਸ਼ੈੱਡਾਂ ਦਾ, ਗੇਟ, ਗਰਿੱਲ, ਪੌੜੀਆਂ, ਆ ਜਿਵੇਂ ਗਾਈਆਂ ਖੁੱਲੀਆਂ ਛੱਡਣ ਵਾਸਤੇ ਫਾਰਮ।
ਅੱਛਾ, ਇਹ ਸਪੈਸ਼ਲ ਆ ਜੀ ਤੁਹਾਡਾ ਫਾਰਮ ਵਾਸਤੇ ਕੰਮ ਜੀ।
ਹਾਂਜੀ ਹਾਂਜੀ।
ਹਾਂ।
ਵੀ ਕੋਈ ਵੀ ਦੋਸਤ ਮਿੱਤਰ ਇਹ ਜਿਹਾ ਕੰਮ ਕਰਾਉਣਾ ਚਾਹੁੰਦਾ ਹੋਵੇ ਵੀ ਹਾਂ।
ਅੱਛਾ ਜੀ। ਤੇ ਆਪਾਂ ਜੀ ਉਸੇ ਦੇ ਉਸ ਦੇ ਘਰ ਜਾ ਕੇ ਆਪਾਂ ਤਿਆਰ ਕਰ ਦਿਆਂਗੇ ਨਾ ਸਿਸਟਮ?
ਹਾਂਜੀ ਹਾਂਜੀ ਹਾਂਜੀ, ਜਿਹੋ ਜਿਹਾ ਕੋਈ ਸਿਸਟਮ ਹੋਊਗਾ, ਜਿਹੋ ਜਿਹੀ ਜਗ੍ਹਾ ਹੋਊਗੀ, ਉਹੋ ਜਿਹੀ ਦੇਖ ਕੇ ਵੀ ਉਵੇਂ ਤਿਆਰ ਕਰ ਦੇਣਾ।
ਹਾਂਜੀ। ਅੱਛਾ, ਆਪਣੀ ਦੁਕਾਨ ਕਿੱਥੇ ਆ ਜੀ?
ਆਪਣੀ ਦੁਕਾਨ ਹੈਗੀ ਪਿੰਡ ਜਲਾਲ ਜੀ, ਜ਼ਿਲ੍ਹਾ ਬਠਿੰਡਾ,
ਅੱਛਾ, ਨੇੜੇ ਜੀ।
ਨੇੜੇ ਜੀਤੇ ਦੀ ਚੱਕੀ ਹੈ ਜੀ।
ਠੀਕ ਆ, ਠੀਕ ਆ।
ਹਾਂ, ਪਿੰਡ ਦੀ ਬਾਹਰਲੀ ਫਿਰਨੀ ਚਾਹੀਦੀ ਵਰਕਸ਼ਾਪ।
ਆਪਣਾ ਮੋਬਾਈਲ ਨੰਬਰ ਬੋਲਿਓ ਜੀ।
ਮੋਬਾਈਲ ਨੰਬਰ ਹੈਗਾ ਜੀ ਨੱਬੇ ਪੰਜ ਪੈਂਹਠ ਜੀ ਉਣਾਨਵੇਂ ਛੇ ਬਿਆਸੀ।
ਅੱਛਾ, ਨੰਬਰ ਦੁਬਾਰਾ ਫੇਰ ਬੋਲੋ ਜੀ।
ਨੱਬੇ ਪੰਜ ਪੈਂਹਠ ਜੀ ਉਣਾਨਵੇਂ ਛੇ ਬਿਆਸੀ।
ਠੀਕ ਹੈ ਜੀ।
ਹਾਂਜੀ
ਤੇ ਬਾਈ ਆ ਦਿਖਾਓਗੇ ਜੀ ਆਪਾਂ ਸਿਸਟਮ ਕਿਹੜਾ ਤਿਆਰ ਕੀਤਾ ਜੀ ਆਪਾਂ?
ਹਾਂਜੀ ਹਾਂ।
ਦਿਖਾਇਓ ਜੀ ਆਪਣਾ ਸੈਟਅਪ ਕਿਵੇਂ ਤਿਆਰ ਕੀਤਾ।
ਨਹੀਂ, ਆਹ ਬਸ ਆਹ ਪਾਈਪਾਂ ਜੀ, ਕੋਈ ਗੇਟ ਨਹੀਂ ਲਾਉਣ ਦੀ ਲੋੜ ਜੀ, ਇੱਕ ਦੂਜੇ ਦੇ ਵਿੱਚ ਪੈ ਜਾਂਦੀਆਂ ਜੀ। ਬਸ ਪਸ਼ੂ ਜੇ ਕੱਢਣੇ ਆ ਤਾਂ ਪਾ ਲਓ ਜੀ, ਕੋਈ ਪਸ਼ੂ ਦੇ ਵੱਜਣ ਦਾ ਖਤਰਾ ਨਹੀਂ, ਐਂ ਵਿੱਚ ਪੈ ਜਾਂਦੀਆਂ ਇੱਕ ਦੂਜੇ ਦੇ।
ਅੱਛਾ ਜੀ।
ਸਾਰਾ ਐਂ ਸ਼ੈੱਡ ਤਕਰੀਬਨ ਖੁੱਲ੍ਹਦਾ ਹੀ ਕਰਿਆ ਹੋਇਆ ਜੀ ਸਾਡਾ।
ਠੀਕ। ਅੱਛਾ ਬਾਈ ਜੀ, ਆਪਾਂ ਇੱਥੇ ਸ਼ੈੱਡ 'ਚ ਮੰਨ ਕੇ ਟਰੈਕਟਰ ਬਾ ਲਿਆਉਣਾ ਜੀ ਬੈਕ ਜਾਂ ਰੇਤਾ ਲਿਆਉਣਾ ਜੀ ਉਦੋਂ ਜੀ?
ਉਹਦੇ ਵਾਸਤੇ ਵੀ ਮੰਨ ਕੇ ਸਾਰਾ ਖੁੱਲ੍ਹਦਾ ਕਰਿਆ ਹੋਇਆ ਜੀ। ਸਾਰਾ ਖੁੱਲ੍ਹਾ,
ਅੱਛਾ, ਇਹ ਸਾਰਾ ਸਿਸਟਮ।
ਸਾਰਾ ਦੋਨੇ ਪਾਸੇ ਇੱਧਰੋਂ ਐਂ ਖੁੱਲ੍ਹ ਜਾਂਦਾ ਜੀ।
ਅੱਛਾ ਜੀ, ਇਹ ਸਾਰਾ ਖੁੱਲ੍ਹ ਜਾਂਦਾ ਜੀ।
ਸਾਰਾ ਖੁੱਲ੍ਹ ਗਿਆ, ਜਿਵੇਂ ਮਰਜ਼ੀ ਕੋਈ ਸਾਧਨ ਵਾੜ ਲਓ, ਉਹ ਮਰਜ਼ੀ ਹੈ ਜੀ। ਕੋਈ ਗੱਡੀ ਖੜਾਉਣੀ ਹੈ, ਕੋਈ ਪਸ਼ੂ ਚੜਾਉਣਾ ਇੱਥੋਂ ਦੀ ਜਿਵੇਂ ਮਰਜ਼ੀ।
ਠੀਕ ਹੈ ਜੀ। ਠੀਕ ਹੈ ਜੀ, ਇਸ ਤਰ੍ਹਾਂ ਸਾਰੀਆਂ ਕੱਲੀਆਂ ਪਾਈਪਾਂ ਹੀ ਰਹਿ ਜਾਂਦੀਆਂ ਜੀ, ਸਾਰਾ ਇਕੱਠਾ ਹੋ ਜਾਂਦਾ ਜੀ ਸਰ।
ਹਾਂ ਹਾਂਜੀ ਹਾਂ, ਕੋਈ ਗੇਟ ਗੂਟ ਨਹੀਂ, ਕੋਈ ਗੇਟ ਐਂ ਕਈ ਵਾਰ ਪਸ਼ੂ ਵੱਜਦਾ, ਕੋਈ ਪੱਟਿਆ ਜਾਂਦਾ।
ਅੱਛਾ,
ਹਾਂਜੀ,
ਤੇ
ਸਾਰਾ ਸਾਰੇ ਗੇਟ ਖੁੱਲ੍ਹਦੇ ਆ। ਉਹ ਬੱਛੀਆਂ ਵਾਲਾ ਅੱਡਾ ਜੀ, ਆ ਗਾਈਆਂ ਵਾਲਾ ਅੱਡਾ, ਉੱਧਰ ਬੈੜਾਂ ਵਾਲਾ ਅੱਡਾ,
ਅੱਛਾ ਜੀ, ਅੱਡੋ ਅੱਡੀ ਪੋਰਸ਼ਨ ਬਣ ਜਾਂਦਾ ਜੀ ਪਾਈਪਾਂ ਪਾ ਕੇ।
ਅੱਡੋ ਅੱਡੀ ਪੋਰਸ਼ਨ ਬਣਾਏ।
ਆਹ ਸਕੰਜਾ ਤਿਆਰ ਕੀਤਾ ਜੀ ਆਪਾਂ ਇਸ ਤਰ੍ਹਾਂ।
ਆਹ ਸਕੰਜਾ ਜੀ, ਪਸ਼ੂ ਦੇ ਕੋਈ ਟੀਕਾ ਟੂਕਾ ਭਰਨਾ, ਕੋਈ ਦਵਾਈ ਦੇਣੀ ਹੈ, ਕੋਈ ਬੋਤਲ ਲਾਉਣੀ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਛੋਟੀਆਂ ਬੱਛੀਆਂ ਵਾਸਤੇ ਜੀ ਅੱਡੋ ਅੱਡੀ।
ਅੱਛਾ, ਪੋਰਸ਼ਨ ਤਿਆਰ ਕੀਤਾ ਜੀ।
ਹਾਂ, ਇਹ ਵੀ ਐਂ ਖੁੱਲ੍ਹਦਾ ਕਰਿਆ ਵਾ ਜੀ ਸਾਰਾ।
ਅੱਛਾ ਜੀ।
ਠੀਕ ਹੈ ਜੀ।
ਸਾਰੇ ਅੱਡੋ ਅੱਡੀ ਪੋਰਸ਼ਨ ਖੁੱਲ੍ਹਦੇ ਕਰੇ ਹੋਏ। ਮਤਲਬ ਕਿ ਬੱਛੀਆਂ ਵਾਸਤੇ ਛੋਟਾ।
ਠੀਕ ਹੈ ਜੀ। ਅੱਛਾ, ਜਦੋਂ ਲੋੜ ਆਈ ਆਪਾਂ ਲਾ ਦੇਣਾ ਜੀ, ਜਾਂ ਬੰਦ ਕਰ ਦੇਣਾ।
ਹਾਂ ਹਾਂ।
ਅੱਛਾ, ਠੀਕ ਹੈ ਜੀ।
ਮੰਨ ਕੇ ਵੱਡੇ ਪਸ਼ੂ ਅੱਡ ਆ, ਛੋਟੇ ਵੱਡ ਆ ਜੀ।
ਹਾਂਜੀ ਹਾਂਜੀ। ਅੱਛਾ, ਇਹ ਤੇ ਮੇਰੇ ਖਿਆਲ ਨਾਲ ਬਾਈ ਜੀ ਖਰਚਾ ਵੀ ਜ਼ਿਆਦਾ ਨਹੀਂ ਆਉਂਦਾ ਹੋਣਾ ਨਾ ਜੀ?
ਨਾ ਜੀ ਨਾ, ਪਸ਼ੂ ਖੁੱਲੇ ਰਹਿੰਦੇ ਆ, ਹਮਾਰੀ ਦੁੱਧ ਬਾਅਦ ਵਧੀਆ
ਦਿੰਦੇ ਆ ਹਨਾ ਜੀ।
ਹਾਂਜੀ ਹਾਂ।
ਤੇ ਪਾਣੀ ਵਾਲਾ ਸਿਸਟਮ ਵੀ ਕਰਦੇ ਆ ਜੀ ਨਾਲ ਆਪਾਂ ਤਿਆਰ?
ਪਾਣੀ ਵਾਲਾ ਉਧਰ ਉਹ ਡਰਮ ਫਿੱਟ ਕਰੀ ਜਾਂਦੇ ਜੀ।
ਅੱਛਾ, ਇਹ ਬਾਈ ਪਾਣੀ ਵਾਲੇ ਸਿਸਟਮ ਬਾਰੇ ਵੀ ਦੱਸਿਓ ਜੀ।
ਪਾਣੀ ਵਾਲਾ ਜੀ ਕੋਈ ਬਾਲਟੀ ਚੱਕਣ ਦੀ ਲੋੜ ਨਹੀਂ ਆ, ਪਸ਼ੂ ਜਦੋਂ ਲੋੜ ਆ ਪਾਣੀ ਖੁੱਲੇ ਛੱਡੇ ਆ ਪਸ਼ੂ।
ਅੱਛਾ ਹਾਂਜੀ।
ਵੱਡੀਆਂ ਗਾਈਆਂ ਇੱਧਰ ਦੀ ਪੀ ਲੈਂਦੀਆਂ, ਦੋਨੇ ਪਾਸੇ ਦੀ ਪੀ ਲੈਂਦੀਆਂ ਜੀ।
ਅੱਛਾ, ਇੱਕ ਡਰਮ ਨਾਲ ਹੀ ਆਪਣਾ ਦੋਨੇ ਪਾਸੇ ਸਰ ਜਾਣਾ ਹਨਾ ਜੀ?
ਹਾਂ ਵੀ ਮੰਨ ਕੇ ਇੱਧਰਲੀਆਂ ਗਾਈਆਂ ਵੀ ਪੀ ਲੈਂਦੀਆਂ, ਇੱਧਰਲੀਆਂ ਜਿਹੜੀਆਂ ਅੰਦਰ ਵੜੀਆਂ ਉਹ ਵੀ।
ਹਾਂਜੀ ਹਾਂਜੀ। ਠੀਕ ਹੈ ਜੀ।
ਮੰਨ ਕੇ ਬਾਲਟੀ ਚੱਕਣ ਦੀ ਲੋੜ ਨੀ, ਜਦੋਂ ਲੋੜ ਆ ਵੀ ਪੀ ਲੈਣੀਆਂ ਆਪੇ। ਇੱਥੇ ਪਾਈਪਾਂ ਸਪਲਾਈ ਲਾ ਦੇਣੀਆਂ ਬਾਈਆਂ ਨੇ।
ਹਾਂਜੀ। ਠੀਕ ਹੈ ਜੀ।
ਹਾਂਜੀ।
ਬਾਕੀ ਜ਼ਿਆਦਾ ਕੋਸਟਲੀ ਵੀ ਨਹੀਂ ਹਨਾ ਜੀ ਇਹ?
ਨਾ ਜੀ ਨਾ ਨਾ।
ਇੱਕ ਡਰਮ ਦੀਆਂ ਦੋ ਬਣ ਗਏ ਹਨਾ ਜੀ ਟੈਂਕੀਆਂ?
ਇੱਕ ਦੀਆਂ ਦੋ ਬਣ ਜਾਂਦੀਆਂ, ਸੌ ਸੌ ਲੀਟਰ ਪਾਣੀ ਪੈ ਜਾਂਦੀ ਇੱਕ 'ਚ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ।
ਬਾਕੀ ਨਾਲ ਦੀ ਨਾਲ ਸਪਲਾਈ ਹੋ ਜਾਂਦੀ ਹੈ ਨਾ ਜੀ ਜਦੋਂ ਮੁੱਕੂਗਾ।
ਹਾਂਜੀ ਹਾਂ।
ਹਾਂ,
ਬਸ ਆਹ ਪਾਈਪਾਂ ਲਾ ਦੇਣੀਆਂ, ਜਿੰਨੀ ਲੋੜ ਆਪੇ ਚੱਲੀ ਜਾਇਆ ਟੂਟੀ ਹੌਲੀ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਜਿਹੜਾ ਵੀ ਬਾਈ ਇਸ ਤਰ੍ਹਾਂ ਆਪਣੇ ਪਸ਼ੂ ਖੁੱਲੇ ਛੱਡਣੇ ਚਾਹੁੰਦਾ, ਥੋੜੇ ਪੈਸਿਆਂ ਤੇ ਹੀ ਵਧੀਆ ਸੈਟਅਪ ਤਿਆਰ ਕਰਨਾ ਚਾਹੁੰਦਾ, ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦਾ ਹੈ। ਤੁਸੀਂ ਦੇਖ ਰਹੇ ਹੋ ਸਿਰਫ ਪਾਈਪਾਂ ਹੀ ਲਾਈਆਂ ਹੋਈਆਂ ਹਨ। ਥੋੜੇ ਖਰਚੇ ਤੇ ਹੀ ਬਾਈ ਜੀ ਵੱਲੋਂ ਬਹੁਤ ਸੋਹਣਾ ਇਹ ਪ੍ਰਬੰਧ ਕੀਤਾ ਗਿਆ ਹੈ। ਇਹ ਬਾਈ ਜੀ ਠੇਕੇ ਤੇ ਵੀ ਤਿਆਰ ਕਰ ਦਿੰਦੇ ਆ ਤੇ ਦਿਹਾੜੀ ਤੇ ਵੀ। ਜਿਸ ਤਰ੍ਹਾਂ ਵੀ ਤੁਹਾਨੂੰ ਚੰਗਾ ਲੱਗੇ ਉਸੇ ਤਰ੍ਹਾਂ ਹੀ ਇਹ ਸਾਰਾ ਸਿਸਟਮ ਤਿਆਰ ਕਰ ਦਿੰਦੇ ਹਨ। ਬਾਈ ਜੀ ਕੋਲੇ ਸਾਰੇ ਸੰਦ ਆਪਦੇ ਹਨ। ਸੋ ਜਿਸ ਵੀ ਕਿਸਾਨ ਵੀਰ ਨੇ ਪਸ਼ੂਆਂ ਵਾਸਤੇ ਕੋਈ ਇਸ ਤਰ੍ਹਾਂ ਦਾ ਸਿਸਟਮ ਤਿਆਰ ਕਰਵਾਉਣਾ ਹੋਵੇ, ਸ਼ੈੱਡ ਤਿਆਰ ਕਰਵਾਉਣਾ ਹੋਵੇ, ਜਾਂ ਇਸ ਤੋਂ ਇਲਾਵਾ ਜੋੜੀ ਗਰਿੱਲਾਂ, ਕੋਈ ਵੀ ਸਮਾਨ ਤਿਆਰ ਕਰਵਾਉਣਾ ਹੋਵੇ ਤਾਂ ਇਹ ਗੁਰਸਿੱਖ ਵੀਰਾਂ ਨੂੰ ਮਿਲ ਸਕਦਾ ਹੈ। ਨਾਲ ਬੇਨਤੀ ਹੈ ਕਿ ਅਜਿਹੇ ਵੀਰਾਂ ਦੀ ਜ਼ਰੂਰ ਮਦਦ ਕਰਿਆ ਕਰੋ। ਸੋ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।